ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ। ਕੋਠੇ ਟੱਪਦੇ ਹੋਣਗੇ। ਅੱਜ ਦੇਖੋ ਬੱਲੇ ਬੱਲੇ ਕਰਵਾ ਰਹੇ ਐ।
ਹੁਣ ਬਜ਼ੁਰਗਾਂ ਦਾ ਮੈਚ ਚੱਲੇਗਾ। ਉਧਰ ਕਹਿੰਦੇ ਪੈ ਗਈ ਰੇਡ ਤੇ ਉਧਰ ਕਰਤਾ ਇਕੱਠਾ ਬਾਪੂ ਨੇ, ਕਰਤਾ ਕਹਿਰ ਚੋਬਰਾਂ ਨੇ, ਜਿਵੇਂ ਫੌਜ ਕਿਲ੍ਹੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸਿੱਧੀ ਧੂਹ ਕਾਲਜੇ ਪਾਉਂਦੀ। ਮਾਰ
ਤਾੜੀਆਂ ਮਾਰ ਦਿਓ। ਆ ਬਾਪੂ ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਲੋਕੀ ਵਹਿੰਦੇ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ, ਉਹ ਲਿਖਦਾ ਕੋਕੇ ਜੜ ਜੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ, ਲਿਖਦਾ ਕੋਕੇ ਜੜ ਜੜ ਕੇ। ਇਹ ਬਾਪੂ ਨੇ ਆ ਬਾਪੂ ਜਗੀਰ ਸਿੰਘ ਭੁੱਲਰ, ਮੇਲੇ ਮੁੜਦਿਆਂ ਤੋਂ ਰਾਤੀਂ ਮੈਂ ਸੁਣਿਆ, ਸਾਡਾ ਬੁੱਢਾ ਕਬੱਡੀਆਂ ਪਾ ਲੈਂਦਾ, ਧਾਰ ਕੱਢਦਾ ਅਗਲੇ ਥਣ ਚੁੰਘੇ, ਅੱਧ ਰਿੜਕਾ ਹਲੇ ਪਚਾ ਲੈਂਦਾ, ਤੱਤੇ ਘਿਓ ਦੀ ਕਹਿੰਦਾ ਕਰੀਂ ਮਾਲਸ਼, ਤੜਕੇ ਬੇਬੇ ਨੂੰ ਉਠਾ ਲੈਂਦਾ, ਬੁੱਢੇ ਕੋਟੀਆ ਮੈਨੂੰ ਤਾਂ ਇੰਜ ਲੱਗੇ, ਓ ਬਾਪੂ ਔਂਤਰੇ ਔਂਤਰੇ ਫਾਹ ਲੈਂਦਾ, ਓ ਬਾਪੂ ਔਂਤਰੇ ਔਂਤਰੇ।
ਓ ਬਾਪੂ ਨੇ ਫਾਹ ਲੈ ਲਿਆ। ਉਧਰ ਕਹਿੰਦੇ, ਉਧਰ ਲੱਗਦਾ ਜ਼ੋਰ, ਇੱਧਰ ਕਹਿੰਦੇ ਸਾਡਾ ਭਰਾ ਮਠਾਰੂ ਧਾਰੀਵਾਲ ਤੋਂ ਪਹੁੰਚੇ, ਅਸੀਂ ਵੀ ਉਹਦੇ ਵੀ ਤਹਿ ਦਿਲ ਤੋਂ ਧੰਨਵਾਦੀ ਏ। ਉਧਰ ਕਿਹੜਾ ਪੰਗਾ ਲੈ ਲਿਆ ਬਾਪੂ ਨੇ, ਓ ਬੀਤਦਾ ਟਾਈਮ। ਤੇ ਦਰਸ਼ਕ ਵੀਰੋ, ਇੱਕ ਵਾਰੀ ਤਾੜੀ ਮਾਰ ਦਿਓ। ਭੰਗੜੇ ਪਾਉਂਦਾ ਵਾਪਸ ਆਉਂਦਾ ਏ। ਉਧਰ ਪਾਤੀ ਰੇਡ, ਇੱਕ ਪਾਸੇ ਬਾਪੂ ਜਗੀਰ, ਇਹ ਹੈ ਬਾਪੂ ਜਗੀਰ ਭੁੱਲਰ। ਇਹਦੇ ਆ ਕਹਿੰਦੇ ਯੂਟਿਊਬ ਤੇ ਐਕਸ਼ਨ ਬੜੇ ਫੇਮਸ ਹੋਏ ਐ।
ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਆ ਵਾ ਬਾਪੂ ਜਗੀਰ ਸਿੰਘ ਭੁੱਲਰ, ਕਿ ਰੱਬ ਨੇ ਤੋੜ ਦਿੱਤੀ ਨਾ ਤੰਗੀ, ਉੱਤੋਂ ਘਰ ਵਿੱਚ ਰੌਣਕ ਰੰਗ ਬਰੰਗੀ, ਉੱਤੋਂ ਸਿਹਤ ਜਿਨ੍ਹਾਂ ਦੀ ਚੰਗੀ, ਇਹ ਰੱਬ ਦਾ ਸ਼ੁਕਰ ਮਨਾਉਂਦੇ ਨੇ। ਬਹਿ ਕੇ ਦੇਖ ਜਵਾਨਾ ਬਾਬੇ ਕੌਡੀਆਂ ਪਾਉਂਦੇ ਨੇ। ਆਹ ਬਹਿ ਕੇ ਦੇਖ, ਗਗਨ ਸਰਪੰਚ ਲੇਲ, 500 ਰੁਪਈਆ ਬਾਪੂ ਜਗੀਰ ਸਿੰਘ ਭੁੱਲਰ ਦੇ ਲਈ ਆ। ਦੁੱਧ ਰੋਟੀ ਤੋਂ ਬਾਅਦ ਪੁੱਛਦੀ, ਪਾਪਾ ਜੀ ਅੱਜ ਕੜ੍ਹੀ ਤੇ ਸਾਗ ਬਣਿਆ, ਤੁਸੀਂ ਕੜ੍ਹੀ ਖਾਣੀ ਜਾਂ ਸਾਗ ਪੁੱਛਦੀ। ਚੌਹਾਨ ਯਾਰਾ, ਉਹ ਬੁੱਢੇ ਨਿਕੰਮਿਆਂ ਨੂੰ ਅੱਜ ਦੇ ਸਮੇਂ ਦੇ ਵਿੱਚ ਨਹੀਂ ਲਾਤ ਪੁੱਛਦੀ। ਮਾਰ ਦਿਓ ਤਾੜੀਆਂ। ਅੱਜ ਬਾਪੂ ਜਗੀਰ ਸਿੰਘ ਭੁੱਲਰ ਭੰਗੜੇ ਪਾਉਂਦਾ। ਬਾਪੂ ਦੀ ਕਿਸੇ ਦੀ ਕੁੜਮਣੀ ਲਾਈਵ ਦੇਖ ਰਹੀ ਹੈ, ਕਿਸੇ ਦੀ ਨੂੰਹ ਲਾਈਵ ਦੇਖ ਰਹੀ ਹੈ ਤੇ ਕਿਸੇ ਦਾ ਆ ਕਿਸੇ ਦਾ ਕਿਸੇ ਦਾ ਪੁੱਤ ਲਾਈਵ ਜੁੜਿਆ। ਇਹ ਸ਼ੌਂਕ ਨਾਲ ਕਬੱਡੀ ਖੇਡਦੇ ਆ, ਕੋਈ ਮਜਬੂਰੀ ਨਹੀਂ। ਕਿਸੇ ਦਾ ਪੁੱਤ ਵਕੀਲ ਹੈ, ਕਿਸੇ ਦਾ ਪੁੱਤ ਮਾਸਟਰ ਹੈ, ਕਿਸੇ ਦਾ ਪੁੱਤ ਪਟਵਾਰੀ ਹੈ। ਇਹ 40-40 ਕਿੱਲਿਆਂ ਦੇ ਮਾਲਕ ਹੈ ਮੇਰੇ ਵੀਰਿਓ, ਪਰ ਖੂਨ 'ਚ ਕਬੱਡੀ ਹੈ, ਪਸੀਨੇ 'ਚ ਕਬੱਡੀ ਆ, ਕੋਈ ਮਜਬੂਰੀ ਨਹੀਂ ਗੀ। ਆਹ ਬਜ਼ੁਰਗਾਂ ਦੀ ਕਬੱਡੀ ਦੇ ਵਿੱਚ ਆਹ ਪੈ ਗਈ ਆ ਰੇਡ। ਅੱਜ ਛੱਡ ਦੇ ਭਾਬੀਏ ਮੈਨੂੰ, ਫਿਰ ਨਹੀਂ ਮਖੌਲ ਕਰਦਾ। ਮੇਰੇ ਜੇਠ ਦੀ ਗਿੱਚੀ ਤੇ ਲੋਕੋ ਉਹ ਸਿੱਤਰਾਂ ਦਾ ਮੀਂਹ ਵਰਦਾ। ਆ ਲੱਗਦਾ ਜੱਫਾ, ਮਾਰ ਦਿਓ ਤਾੜੀਆਂ। ਇਹਨੂੰ ਫੈਵੀਕੋਲ ਦਾ ਜੋੜ ਕਹਿੰਦੇ ਆ, ਇਹ ਬਾਪੂ ਨੂੰ ਫੈਵੀਕੋਲ ਦਾ ਜ਼ੋਰ ਕਹਿੰਦੇ ਆ। ਇੱਥੇ ਰੱਖ, ਇੱਥੇ ਰੱਖ, ਨਹੀਂ ਰੀਸਾਂ। ਵਾਹ, ਆ ਰੇਡ ਪੈ ਗਈ ਐ।
ਰੇਡ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਇਹ ਹੈ ਪੰਜਾਬ, ਪੰਜਾਬ ਦੇ ਵਿੱਚ ਕਹਿੰਦੇ ਆਹ ਜਿਹੜੀ ਕਬੱਡੀ ਸੀ ਇਹ ਵੇਖਣ ਨੂੰ ਮਿਲਦੀ ਸੀ ਕੁਝ ਸਮਾਂ ਪਹਿਲਾਂ, ਪਰ ਹੁਣ ਕਬੱਡੀ ਉਹ ਕਹਿੰਦੇ ਪੈ ਗਈ ਏ। ਉਹ ਲੱਗਦਾ ਯੋਰ ਹੰਦਿਆਂ ਦੇ ਕੋਲ ਮੁਕਾਬਲਾ। ਉਹ ਮਾਰੀ ਪੜ ਤੇ ਥਾਪੀ ਬਾਪੂ ਨੇ ਤੇ ਕਹਿੰਦਾ ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਹੈ, ਪੁਆਇੰਟ ਰੇਡਰ ਦੇ ਖਾਤੇ ਦੇ ਵਿੱਚ ਹੈ। ਅਗਲੀ ਰੇਡ ਫਿਰ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ।
ਜਦੋਂ ਸੌਣ ਮਹੀਨਾ ਚੜ ਜਾਂਦਾ ਤੇ ਮੁੱਲ ਪੈਂਦਾ ਬੁੱਢੇ ਪਿੱਪਲਾਂ ਦਾ, ਚਿੱਟੀ ਦਾੜ੍ਹੀ ਵੇਖ ਕੇ ਨਾ ਘੂਰ ਬੀਬਾ, ਆਹ ਦਿਲ ਦਰਿਆਈ ਮਿੱਤਰਾਂ ਦਾ। ਕਿ ਚਿੱਟੀ ਦਾੜ੍ਹੀ ਵੇਖ ਕੇ ਨਾ ਘੂਰ ਬੀਬਾ, ਆਹ ਦਿਲ ਦਰਿਆਈ ਮਿੱਤਰਾਂ ਦਾ। ਬਾਪੂ ਕਰਨੈਲ ਸਿੰਘ ਨੇ ਜੱਫਾ ਲਾ ਬੱਲੇ ਬੱਲੇ ਕਰਵਾਤੀ ਹੈ। ਆ ਬਾਪੂ ਜਿਹੜਾ ਗਿਆ ਨਾ, ਇਹ ਟਰੱਕ ਡਰਾਈਵਰ ਹੈ ਕਿ ਗੱਡੀ ਲੈ ਕਲਕੱਤੇ ਵੜਦਾ, ਮੁੜ ਕੇ ਪਤਾ ਨਹੀਂ ਲੈਂਦਾ ਘਰ ਦਾ। ਸਹੁਰਾ ਰੋਜ਼ ਮੇਰੇ ਨਾਲ ਲੜਦਾ ਤੇ ਮੈਨੂੰ ਸੱਸ ਬੁਲਾਵੇ ਨਾ, ਨਾਲ ਡਰਾਈਵਰ ਕੁੜੀਓ ਆ ਕੋਈ ਵਿਆਹ ਕਰਾਵੇ ਨਾ, ਨਾਲ ਡਰਾਈਵਰ ਕੁੜੀਓ। ਆ ਬਾਪੂ ਨੇ 25-30 ਸਾਲ 18 ਟਾਇਰਾ ਟਰਾਲਾ ਚਲਾਇਆ, ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਬਾਪੂ ਨੇ ਅਗਲੀ ਰੇਡ ਪਾ ਦਿੱਤੀ ਏ। ਉਧਰ ਬਾਪੂ ਜਗੀਰ ਭੁੱਲਰ ਵੀ ਘੂਰੀਆਂ ਵੱਟਦਾ ਸਾਈਡ ਤੇ, ਪਰ ਆਹ ਕਹਿੰਦੇ ਹੋ ਗਿਆ ਸਾਹਮਣੇ, ਬਾਪੂ ਨੇ ਖਿਲਾਰ ਦਿੱਤੀਆਂ ਬਾਵਾਂ, ਪਰ ਹੁਣ ਕੀ ਗੱਲ ਬਣਦੀ ਏ? ਉਹ ਭੱਜ ਤੁਰਿਆ, ਉਹ ਭੱਜ ਤੁਰਿਆ। ਉਧਰ ਕਹਿੰਦੇ ਬਾਪੂ ਗੁੱਟ ਫੜਨ ਦੀ ਕੋਸ਼ਿਸ਼ ਕਰਦਾ ਏ ਪਰ ਨਹੀਂ ਹੱਥੇ ਆਉਂਦਾ। ਉਹ ਕਹਿੰਦੇ ਪੁਆਇੰਟ।
ਉਧਰ ਵਿਲਖੂ ਡਡਵਾ ਸਾਡਾ ਭਰਾ ਤੇ ਸੇਰੂ ਆਸਟ੍ਰੇਲੀਆ, ਮੈਂ ਦਿਲੋਂ ਧੰਨਵਾਦ ਕਰਾਂਗਾ ਵੀਰਾਂ ਦਾ। ਵੱਡਾ ਰੋਲ ਹੈ ਇਹਨਾਂ ਭਰਾਵਾਂ ਦਾ। ਬੁੱਢੀ ਉਮਰੇ ਕੱਪੜੇ ਲਾਹੁਣੇ ਕਿਹੜੇ ਸੌਖੇ ਹੁੰਦੇ ਨੇ, ਖੇਡਾਂ ਵਿੱਚ ਜ਼ੋਰ ਦਿਖਾਉਣੇ ਕਿਹੜੇ ਸੌਖੇ ਹੁੰਦੇ ਨੇ, ਮਾਣ ਵਾਲੀ ਗੱਲ ਆ। ਪਰ ਬਾਪੂ ਜਗੀਰ ਸਿੰਘ ਭੁੱਲਰ ਅੱਜ ਬੱਲੇ ਬੱਲੇ ਕਰਵਾ ਰਿਹਾ ਹੈ। ਆਹ ਵੇਖਾਂਗਾ, ਮੈਨੂੰ ਕੁੜੀਏ ਬੁੱਢੜਾ ਨਾ ਜਾਣੀਂ, ਮੇਰੀ ਖਾਧੀ ਹੋਈ ਖੁਰਾਕ ਪੁਰਾਣੀ। ਆਹ ਵੇਖਾਂਗਾ ਖਾਧੀਆਂ ਪੁਰਾਣੀਆਂ ਖੁਰਾਕਾਂ। ਬਾਪੂ ਜਗੀਰ ਸਿੰਘ ਭੁੱਲਰ ਨੇ ਫੜਿਆ ਗੁੱਟ। ਅੱਜ ਛੱਡ ਦੇ ਮੁਲਾਜ਼ੇਦਾਰਾ ਤੇ ਕੱਲ੍ਹ ਭਾਵੇਂ ਜਿੰਦ ਕੱਢ ਲਈਂ, ਇੱਥੇ ਰੱਖ ਓਏ। ਆਹ ਜਾਂਦਾ ਬਾਪੂ, ਰੇਡ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ।
ਰੇਡ ਪੈ ਗਈ ਏ ਸਾਹਮਣੇ ਕਹਿੰਦੇ ਬਾਪੂ ਦੀ ਖੇਡ ਮੈਦਾਨ ਦੇ ਵਿੱਚ, ਪਰ ਤਿੰਨਾਂ ਦੇ ਵਿੱਚੋਂ ਉਹ ਬਾਪੂ ਨੇ ਮਾਰਿਆ ਟੱਚ, ਭੱਜ ਬਾਪੂ। ਉਹ ਸਾਹਮਣੇ ਕਹਿੰਦੇ ਬਾਪੂ ਦੇ ਐਕਸ਼ਨ ਵੱਖਰੇ ਨੇ, ਬਾਪੂ ਨੇ ਥਾਪੀ ਮਾਰ ਦਿੱਤੀ ਹੈ ਪੁਆਇੰਟ ਲੈ ਕੇ। ਪੜਾਚਾ ਸਾਹਿਬ, ਕਰਿਓ ਗੱਲ।
ਬਾਪੂ ਦੀ ਕਬੱਡੀ ਹੈ। ਗਗਨ ਭਾਜੀ, ਮੈਂ ਬਾਪੂ ਜਗੀਰ ਸਿੰਘ ਨੂੰ ਪੁੱਛਿਆ ਕਿ ਜੱਫੇ ਲਾਉਣੇ ਕਿੱਥੋਂ ਸਿੱਖੇ ਨੇ? ਆਂਹਦਾ, ਪੁੱਤ ਤੇਰੀ ਬੇਬੇ ਕੋਲ ਸਿੱਖੇ ਆ। ਉਹਨੇ ਦੱਸਿਆ ਕਿਵੇਂ ਕੈਂਚੀ ਪਾਉਣੀ ਆ, ਆਹ ਕਿਵੇਂ ਗੁੱਟ ਫੜਨਾ, ਆਹ ਕਿਵੇਂ ਧੌਣ ਤੇ ਗੋਡਾ ਰੱਖਣਾ। ਇਹ ਬੇਬੇ ਤੋਂ ਦਾਅ ਪੇ ਸਿੱਖੇ ਆ। ਨਹੀਂ ਰੀਸਾਂ, ਕਬੱਡੀ ਖੇਡੀ ਆ, ਬੇਬੇ ਵੀ ਨਹੀਂ ਵੱਡੀ ਤੇ ਬਾਪੂ ਵੀ ਅੱਜ ਬੱਲੇ ਬੱਲੇ ਕਰਾ ਰਿਹਾ। ਇੱਕ ਪੁੱਤ ਫੌਜੀ ਆ ਬਾਪੂ ਦਾ, ਇੱਕ ਪੁੱਤ ਫੌਜੀ ਆ ਬਾਪੂ ਦਾ, ਪਰ ਟੱਕਰ ਆ ਬਾਜ ਵਾਲੀ ਉਂਗਲ ਖੜ੍ਹੀ ਹੈ, ਆ ਰੇਡ ਪੈ ਗਈ ਹੈ।
ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ। ਉਧਰ ਸਾਡੇ ਸ਼ੀਤਲ ਭਾਜੀ ਪਿੰਡਾ ਰੋੜੀ ਤੋਂ ਲਾਈਵ ਜੁੜੇ ਹੋਏ ਨੇ, ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਧੰਨਵਾਦੀ ਆ। ਸਾਹਮਣੇ ਕਹਿੰਦੇ ਬਾਪੂ ਜਗੀਰ, ਉਹ ਬਾਪੂ ਜਗੀਰ ਨੇ ਗਿੱਟੇ ਫੜ ਲਏ ਆ, ਪਰ ਹੁਣ ਕੀ ਗੱਲ ਬਣਦੀ ਏ?
ਇਹ ਫੈਵੀਕੋਲ ਦਾ ਜੋੜ ਆ, ਇਹ ਫੈਵੀਕੋਲ ਦਾ ਜੋੜ ਆ। ਆ ਬਾਪੂ ਜਗੀਰ ਸਿੰਘ ਭੁੱਲਰ ਦਾ ਵੱਡਾ ਮਾਣ ਕੀਤਾ ਜਾ ਰਿਹਾ ਹੈ। ਸਾਡੇ ਭਰਾ ਗਗਨ ਲੇਲ ਹੋਣਾਂ ਦੇ ਜਿੰਨੀਆਂ ਖੱਬੀਆਂ ਸੱਜੀਆਂ ਬਾਹਾਂ, ਗਾਡਰਾਂ ਵਰਗੇ ਯਾਰ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ। ਸ਼ੇਰੂ ਆਸਟ੍ਰੇਲੀਆ ਤੇ ਬਿਲਖੂ ਡੱਡਵਾਂ ਸਾਡਾ ਭਰਾ, ਵਿਸ਼ੇਸ਼ ਤੌਰ ਤੇ ਧੰਨਵਾਦ। ਆ ਬਾਪੂ ਨੇ ਬੱਲੇ ਬੱਲੇ ਕਰਵਾਤੀ ਹੈ। ਫਾਈਨਲ ਦੀਆਂ ਟੀਮਾਂ ਤਿਆਰੀ ਰੱਖਣਾ, ਫਾਈਨਲ ਦੀਆਂ ਟੀਮਾਂ ਉਹ ਵੀ ਤਿਆਰ ਬਰ ਤਿਆਰ। ਠੀਕ 7:30 ਵਜੇ ਅਮਰ ਰੋਜੀ ਦਾ ਖੁੱਲ੍ਹਾ ਅਖਾੜਾ। ਦੋ ਦੋ ਰੇਡਾਂ ਬਾਕੀ ਹੈ, ਦੋ ਦੋ ਰੇਡਾਂ। ਆਰ ਮੈਂ ਸਾਊਂਡ ਆਪਰੇਟਰ ਜਿਹੜੇ ਮਿਊਜ਼ੀਸ਼ੀਅਨ ਵਾਲੇ ਵੀਰ ਹੈ, ਉਹ ਅਜੇ ਰੈਡੀ ਨਹੀਂ ਗੇ ਹੈਗੇ, ਪਰ ਸਾਊਂਡ ਵਾਲੇ ਵੀਰ ਨੂੰ ਬੇਨਤੀ, ਥੋੜ੍ਹਾ ਜਿਹਾ ਸਮਾਂ ਦੇ ਦਿਓ ਸਾਨੂੰ, 15-20 ਮਿੰਟ। ਅਸੀਂ ਦਿਲੋਂ ਧੰਨਵਾਦ ਕਰਾਂਗੇ। ਅਮਰ ਰੋਜੀ ਦਾ ਸਾਊਂਡ ਮਿਊਜ਼ੀਸ਼ੀਅਨ ਪਹੁੰਚ ਚੁੱਕਾ ਹੈ, ਬਹੁਤ ਵੱਡਾ ਮਾਣ ਹੈ ਖੇਡ ਮੈਦਾਨਾਂ ਦੇ ਵਿੱਚ। ਰੇਡ ਪੈ ਗਈ ਖੇਡ ਮੈਦਾਨ ਦੇ ਵਿੱਚ।
ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਬਾਪੂ ਦੀ ਰੇਡ ਪੈ ਗਈ ਐ। ਉਧਰ ਲੱਗਦਾ ਜੱਫਾ। ਸ਼ੀਤਲ ਸਾਡੇ ਭਾਜੀ ਹੁਣੀ ਪਿੰਡਾ ਰੋੜੀ ਤੋਂ, ਉਹ ਵੀ ਲਾਈਵ ਜੁੜੇ ਹੋਏ ਨੇ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦੀ ਆ। ਤੇ ਫਾਈਨਲ ਦੀਆਂ ਟੀਮਾਂ ਵੀ ਤਿਆਰੀ ਕਰ ਲੈਣ।
ਲਾ ਬਾਪੂ ਦੀ ਰੇਡ ਪੈਂਦੀ ਐ। ਮੇਲੇ ਮੁੜਦਿਆਂ ਤੋਂ ਰਾਤੀ ਮੈਂ ਸੁਣਿਆ, ਸਾਡਾ ਬੁੱਢਾ ਕਬੱਡੀਆਂ ਪਾ ਲੈਂਦਾ, ਧਾਰ ਕੱਢਦੇ ਅਗਲੇ ਥਣ ਚੁੰਘੇ, ਅੱਧ ਰਿੜਕਾ ਹਲੇ ਪਚਾ ਲੈਂਦਾ, ਤੱਤੇ ਘਿਓ ਦੀ ਕਹਿੰਦਾ ਕਰੀਂ ਮਾਲਸ਼, ਤੜਕੇ ਬੇਬੇ ਨੂੰ ਉਠਾ ਲੈਂਦਾ। ਉਹ ਬੁੱਢੇ ਕੋਟੀਆ ਮੈਨੂੰ ਤਾਂ ਇੰਜ ਲੱਗੇ ਆ ਬਾਪੂ ਔਂਤਰੇ ਔਂਤਰੇ ਫਾਹ ਲੈਂਦਾ, ਬਾਪੂ ਔਂਤਰੇ ਔਂਤਰੇ ਫਾਹ ਲੈਂਦਾ। ਆ ਰੇਡ ਪੈ ਗਈ ਫਿਰ ਖੇਡ ਮੈਦਾਨ ਦੇ ਵਿੱਚੋਂ।
ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਏ ਰੇਡ। ਉਧਰ ਕਹਿੰਦੇ ਰੱਖ ਲਿਆ ਧੌਣ ਤੇ ਹੱਥ ਤੇ ਬਾਪੂ ਨੇ ਕਹਿੰਦੇ ਤਗੜਾ ਜੱਫਾ ਲਾ ਕੇ ਪੱਟ ਤੇ ਦੋ ਥਾਪੀਆਂ ਮਾਰੀਆਂ ਨੇ, ਪੱਟ ਤੇ ਦੋ ਥਾਪੀਆਂ ਮਾਰੀਆਂ ਨੇ। ਚੱਲਦੇ ਹੋਏ ਮੈਚ ਦੀ ਸਮਾਪਤੀ ਏ।
ਆ ਮੈਚ ਸ਼ੁਰੂ ਚੱਲਦੇ ਹੋਏ ਮੈਚ ਦੇ ਵਿੱਚੋਂ ਸਲਾਹਪੁਰ ਦੇ 11.5 ਪੁਆਇੰਟ ਤੇ ਲੇਲ ਜ਼ਫਰਵਾਲ ਦੇ ਜਿਹੜੇ ਹੈ ਉਹ 16 ਪੁਆਇੰਟ ਵਾ।